ਦੇ ਕਰੀਬ ਗਿਣਤੀ ਇਹਨਾਂ ਪਿੰਡਾਂ ਦੀ, ਇਹਨਾਂ ਪਿੰਡਾਂ 'ਚ ਆਏ ਹੋਏ। 20 ਪਿੰਡਾਂ 'ਚ ਕੱਲ੍ਹ ਗਏ ਆ, 16-17 ਪਿੰਡਾਂ 'ਚ ਅੱਜ ਆ ਚੁੱਕੇ ਆ, ਹਲੇ ਜਾਣਾ ਪਿੰਡਾਂ 'ਚ। ਤਾਂ ਮੈਂ ਤੁਹਾਡੇ ਇਸ ਪਿੰਡਾਂ 'ਚ ਆ ਕੇ ਦੇਖਿਆ ਕਿ 35 ਫੁੱਟ ਤੋਂ ਲੈ ਕੇ 1800 ਫੁੱਟ ਤੱਕ ਤੁਹਾਡੇ ਬੋਰ ਹੋਏ ਆ ਤੇ 1800 ਫੁੱਟ ਤੱਕ ਪਾਣੀ ਮਾੜਾ ਹੁੰਦਾ। ਕੀ ਕਹਿਣਾ, ਕਦੇ ਕੋਈ ਮਾੜਾ ਮੋਟਾ ਚੰਗਾ ਪਾਣੀ ਹੋਵੇ, ਨਹੀਂ, ਤਕਰੀਬਨ ਤਕਰੀਬਨ ਸਾਰੇ ਇਲਾਕੇ ਦਾ ਪਾਣੀ ਮਾੜਾ। ਜੇ ਮਾੜੀ ਮੋਟੀ ਕੋਈ ਇੱਥੇ ਰੌਣਕ ਆਈ, ਕੋਈ ਬਹਾਲ ਹੋਇਆ ਤੁਹਾਡਾ ਇਲਾਕਾ, ਤਾਂ ਇਹ ਨਹਿਰਾਂ ਕਰਕੇ ਹੋਇਆ। ਤੇ ਹੁਣ ਨਹਿਰਾਂ ਦੇ ਉੱਤੇ ਲੱਗੇ ਨਲਕਿਆਂ ਦਾ ਪਾਣੀ ਪੀਣ ਤੋਂ ਵੀ ਡਾਕਟਰ ਰੋਕ ਰਹੇ ਆ ਵੀ ਇਹਦੇ ਵਿੱਚ ਯੂਰੇਨੀਅਮ ਆ, ਇਹ 'ਚ ਕੈਮੀਕਲ ਹੈ, ਇਹ ਤੁਹਾਨੂੰ ਕਾਲਾ ਪੀਲੀਆ ਕਰੂਗਾ, ਤੁਹਾਨੂੰ ਕੈਂਸਰ ਕਰੂਗਾ। ਫਰੀਦਕੋਟ ਜੌੜੀਆਂ ਨਹਿਰਾਂ ਦੇ ਪੁਲਾਂ ਦੇ ਵਿਚਾਲੇ ਖੜੇ ਨਲਕਿਆਂ ਦੇ ਪਾਣੀ ਦਾ ਟੈਸਟ ਹੋਇਆ, ਉਹ 'ਚ ਵੀ ਉਹ ਯੂਰੇਨੀਅਮ ਆਇਆ। ਹੁਣ ਯੂਰੇਨੀਅਮ ਕੀ ਹੁੰਦਾ? ਅੱਜ ਤੋਂ 80 ਸਾਲ ਪਹਿਲਾਂ 1945 ਦੇ ਵਿੱਚ ਜਾਪਾਨ ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਦੋ ਸ਼ਹਿਰਾਂ ਦੇ ਬੰਬ ਸੁੱਟੇ ਗਏ, ਪਰਮਾਣੂ ਬੰਬ। ਅੱਜ 80 ਸਾਲਾਂ ਬਾਅਦ ਵੀ ਉੱਥੇ ਜੀਵਨ ਸੰਭਵ ਨਹੀਂ ਹੋਇਆ। ਉਹ ਜ਼ਹਿਰਾਂ, ਉਹ ਕੈਮੀਕਲ, ਉਹ ਯੂਰੇਨੀਅਮ ਜਿਹੜੇ ਉਹਨਾਂ ਬੰਬਾਂ 'ਚ ਪਾਏ ਜਾਂਦੇ ਨੇ, ਉਹ ਤੁਹਾਡੇ ਪਾਣੀ 'ਚ ਆ ਗਏ। ਆ ਤੇਜਾ ਰੇਲਾ ਪਿੰਡ ਹੈ, ਧਰਾਂਗ ਵਾਲਾ ਪਿੰਡ ਹੈ, ਬਾਰਡਰ ਏਰੀਏ ਦੇ ਪਿੰਡ ਹੈ। ਬੱਚੇ ਪੈਦਾ ਹੁੰਦੇ ਆ ਉੱਥੇ ਅਪਾਹਜ, ਕੂਲੇ, ਲੰਗੜੇ, ਅੰਨੇ, ਕਾਣੇ, ਕਿਸੇ ਦੇ ਬਾਂਹ ਨਹੀਂ, ਕਿਸੇ ਦੇ ਲੱਤ ਨਹੀਂ, ਕਿਸੇ ਦੇ ਅੱਖ ਨਹੀਂ, ਕਿਸੇ ਦੇ ਕੰਨ ਨਹੀਂ। ਜੰਮਦੇ ਜਵਾਕ ਨੂੰ ਸ਼ੂਗਰ ਹੈ, ਕੈਂਸਰ ਹੈ, ਟੀਬੀ ਹੈ, ਕਿਡਨੀਆਂ, ਗੁਰਦੇ, ਸਾਲ ਸਾਲ 2-2 ਸਾਲ ਦੇ ਜਵਾਕ ਡੀਐਮਸੀ ਭਰਿਆ ਪਿਆ ਹੈ। ਲੋਕਾਂ ਦੇ ਜਵਾਕਾਂ ਦੇ ਕਿਡਨੀਆਂ, ਗੁਰਦੇ ਫੇਲ ਹੋ ਰਹੇ ਆ। ਪਿੱਛੇ ਮੈਂ ਇੱਕ ਵੀਡੀਓ ਪਾਈ ਸੀ, ਕਿਸੇ ਬੱਚੇ ਦੇ 18 ਕਰੋੜ ਦਾ ਟੀਕਾ ਲੱਗਣਾ ਸੀ। ਹੁਣ 18 ਕਰੋੜ ਕਿੱਥੋਂ ਇਕੱਠਾ ਹੋਊ? ਲੋਕਾਂ ਤੋਂ ਵੀ ਨਹੀਂ ਇਕੱਠਾ ਹੁੰਦਾ ਤੇ ਬਿਮਾਰੀ ਦਾ ਪਤਾ ਨਹੀਂ ਹੈ ਕਿਹੜੀ ਉਹਨੂੰ, ਗਾਂਹ ਠੀਕ ਹੋਊਗਾ ਉਹ ਬੱਚਾ 8-9 ਮਹੀਨੇ ਦਾ ਬੱਚਾ ਜਾਂ ਨਹੀਂ ਹੋਊਗਾ, ਇਹ ਪਤਾ ਨਹੀਂ। ਮੈਂ ਸਮਝਦਾ ਕਿ ਸਾਡੇ ਨਾਲੋਂ ਜਾਨਵਰ, ਪੰਛੀ, ਪਸ਼ੂ ਜਿਹੜੇ ਬੇਜ਼ਬਾਨ ਹੁੰਦੇ ਆ ਯਾਰ, ਉਹ ਵੀ ਆਪਣੇ ਬੱਚਿਆਂ ਨੂੰ ਬਚਾਉਣ ਖਾਤਰ ਆਪਣੀ ਜੀ ਜਾਨ ਲਾ ਦਿੰਦੇ। ਘੁੱਗੀ ਆਂਡੇ ਦਿੰਦੀ ਆ ਤੇ ਕਾਂ ਆਂਡਿਆਂ ਨੂੰ ਪੀਣ ਆਉਂਦਾ। ਘੁੱਗੀ ਦਾ ਤੇ ਕਾਂ ਦਾ ਮਾਇਨਾ ਦੇਖੋ, ਘੁੱਗੀ ਦਾ ਮਾਇਨਾ ਕਾਂ ਦੇ ਮੁਕਾਬਲੇ ਬਹੁਤ ਥੋੜਾ ਹੁੰਦਾ।
ਪਰ ਆਪਣੇ ਆਂਡੇ, ਆਪਣੇ ਬੱਚਿਆਂ ਨੂੰ ਬਚਾਉਣ ਲਈ ਜੀ ਜਾਨ ਤੋਂ ਕਾਂ ਨਾਲ ਲੜਦੇ ਨੇ। ਟੀਰੀਆਂ ਆਂਡੇ ਦਿੰਦੀਆਂ ਨੇ, ਬੰਦਾ ਜਾਂਦਾ, ਕੁੱਤਾ ਜਾਂਦਾ, ਟੀਰੀਆਂ ਠੁੰਗ ਮਾਰਦੀਆਂ ਸਿਰ ਚ ਆ ਕੇ। ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਆਪਣੇ ਆਂਡੇ ਬੱਚਿਆਂ ਨੂੰ ਬਚਾਉਂਦੇ ਆ। ਯਾਰ ਉਹ ਜਾਨਵਰ, ਉਹ ਪੰਛੀ ਜਿਨ੍ਹਾਂ ਕੋਲ ਜ਼ਬਾਨ ਤਾਂ ਨਹੀਂ ਆ, ਪਰ ਆਪਣੇ ਬੱਚਿਆਂ ਨੂੰ ਬਚਾਉਣ ਲਈ ਆਪਣੀ ਜਾਨ ਜੋਖਮ 'ਚ ਪਾ ਲੈਂਦੇ ਨੇ। ਸਾਡੇ ਕੋਲੇ ਜ਼ਬਾਨ ਵੀ ਹੈ, ਸਾਡੇ ਕੋਲੇ ਗਿਆਨ ਵੀ ਹੈ, ਸਾਡੇ ਕੋਲੇ ਚੰਗੇ ਮਾੜੇ ਦੀ ਸਮਝ ਵੀ ਹੈ, ਅਕਲ ਵੀ ਹੈ। ਅਸੀਂ ਫੇਰ ਵੀ ਆਪਣੀਆਂ ਨਸਲਾਂ, ਆਪਣੇ ਜਵਾਕਾਂ ਨੂੰ, ਆਪਣੇ ਆਪ ਨੂੰ ਮੌਤ ਦੇ ਮੂੰਹ ਧੱਕ ਰਹੇ ਹਾਂ ਤੇ ਚੁੱਪ ਕਰਕੇ ਘਰਾਂ 'ਚ ਬੈਠੇ ਹਾਂ। ਸਵੇਰੇ ਚਾਹ ਕਰਦੇ ਹੋ, ਉੱਠ ਕੇ ਪਾਣੀ ਵਰਤਦੇ ਹੋ, ਦਾਲ ਧਰਦੇ ਹੋ, ਸਬਜ਼ੀ ਧਰਦੇ ਹੋ, ਪਾਣੀ ਵਰਤਦੇ ਹੋ, ਆਟਾ ਗੁੰਨਦੇ ਹੋ, ਪਾਣੀ ਵਰਤਦੇ ਹੋ, ਪੀਂਦੇ ਹੋ ਪਾਣੀ, ਪਸ਼ੂਆਂ ਨੂੰ ਪਿਆਉਂਦੇ ਹੋ ਪਾਣੀ, ਫਸਲਾਂ ਨੂੰ ਲਾਉਂਦੇ ਹੋ ਪਾਣੀ। ਮਹੀਨਾ ਰੋਟੀ ਨਾ ਖਾਇਓ ਮਰਦੇ ਨਹੀਂ, 2 ਦਿਨ ਪਾਣੀ ਨਾ ਪੀਓ ਤਾਂ ਮਰ ਜਾਓਗੇ। ਗੁਰਬਾਣੀ ਕੀ ਕਹਿੰਦੀ ਹੈ? ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਈ। ਪਹਿਲਾ ਪਾਣੀ ਸਭ ਤੋਂ, ਇਹਦੇ ਨਾਲ ਜੀਵਨ ਹੈ। ਆ ਸਾਰਾ ਹਰਿਆ ਭਰਿਆ ਇਹਦੇ ਨਾਲ ਹੈ। ਪਵਨ ਗੁਰੂ ਪਾਣੀ ਪਿਤਾ, ਉਹ ਪਾਣੀ ਪਿਆਓ, ਉਹ ਸਤਲੁਜ ਦਾ ਤੁਹਾਡਾ ਪਾਣੀ ਪਿਆਓ। ਉਹ ਦਰਿਆਵਾਂ ਦੇ ਸਾਡੇ ਪਾਣੀ, ਜਿਹੜੇ ਦਰਿਆ ਸਤਲੁਜ ਤੋਂ ਦਸ਼ਮੇਸ਼ ਪਿਤਾ ਨੇ ਖੰਡੇ ਬਾਟੇ ਦੀ ਪੌਲ ਛਕਾਈ ਤੇ ਉੱਥੋਂ ਮਰਜੀਵੜੇ ਪੈਦਾ ਕੀਤੇ, ਜੁਝਾਰੂ ਸੂਰਮੇ ਪੈਦਾ ਕੀਤੇ। ਉਹਨਾਂ ਸੂਰਮਿਆਂ ਨੇ ਉੱਠ ਕੇ ਦੁਨੀਆ ਭਰ ਦੇ ਜ਼ੁਲਮ ਦਾ ਨਾਸ ਕੀਤਾ, ਧੀਆਂ ਭੈਣਾਂ ਦੀ ਇੱਜ਼ਤ ਦੀ ਰਖਵਾਲੀ ਕੀਤੀ। ਤੇ ਉਹ ਦਰਿਆ, ਉਹ ਸਤਲੁਜ, ਉਹ ਪਾਣੀ ਸਾਨੂੰ ਅੱਜ ਮਾਰ ਰਿਹਾ ਜ਼ਹਿਰਾਂ ਦੇ। ਉਹ ਜ਼ਿੰਮੇਵਾਰ ਕੌਣ? ਆ ਜਿਹੜੀਆਂ ਹਜ਼ਾਰਾਂ ਡਾਈਂਗਾਂ ਫੈਕਟਰੀਆਂ ਉੱਨ ਰੰਗਣ ਵਾਲੀਆਂ ਲੁਧਿਆਣੇ ਲੱਗੀਆਂ ਹੋਈਆਂ ਨੇ, ਪੂਰੀ ਦੁਨੀਆ 'ਚ ਬੈਨ ਹੈ। Europe, England, Canada, America, Africa, ਦੱਖਣੀ ਭਾਰਤ, ਤਾਮਿਲਨਾਡੂ 'ਚ ਉੱਥੋਂ ਦੀਆਂ ਹਾਈ ਕੋਰਟਾਂ ਨੇ ਬੈਨ ਕੀਤੀਆਂ, ਬੰਦ ਕੀਤੀਆਂ ਕਿ ਇਹ ਡਾਈਂਗਾਂ, ਇਹ ਉੱਨ ਰੰਗਣ ਵਾਲੀਆਂ ਫੈਕਟਰੀਆਂ ਕਾਰਖਾਨੇ ਲੋਕਾਂ ਨੂੰ ਮਾਰ ਰਹੇ ਆ, ਬੰਦ ਕਰ ਦਿਓ। 20, 50, 100 ਨਹੀਂ, ਸੈਂਕੜੇ ਨਹੀਂ, ਹਜ਼ਾਰਾਂ ਫੈਕਟਰੀ ਲੱਗੀ ਹੋਈ ਲੁਧਿਆਣੇ ਜਿਹੜੀ ਜ਼ਹਿਰ ਪਾ ਰਹੀ ਹੈ। ਸਾਰਾ ਲੁਧਿਆਣੇ ਦਾ ਸੀਵਰੇਜ ਦਾ ਪਾਣੀ ਲੋਕਾਂ ਦਾ ਜੋ ਉੱਥੇ ਗੰਦ ਮੰਦ ਉਹ ਸਤਲੁਜ ਚ ਆਉਂਦਾ ਹੈ। ਜਿੰਨੀਆਂ ਲੁਧਿਆਣੇ ਦੀਆਂ ਡੈਰੀਆਂ ਨੇ, ਗੋਹਾ ਮੂਤ ਸਤਲੁਜ ਚ ਆਉਂਦਾ ਹੈ। ਜਿੰਨੇ ਹਜ਼ਾਰਾਂ ਹਸਪਤਾਲ ਨੇ ਲੁਧਿਆਣੇ ਦੇ, ਕੋਈ ਟੀਬੀ ਦਾ ਮਰੀਜ਼ ਹਸਪਤਾਲ 'ਚ ਪਿਆ, ਕੋਈ ਕੈਂਸਰ ਦਾ ਮਰੀਜ਼ ਪਿਆ, ਕਿਸੇ ਦੇ ਪਾਕ ਪਈ ਪਈ ਹੈ, ਕੋਈ ਬੱਚਾ ਹੁੰਦਾ, ਡਿਲੀਵਰੀ ਹੁੰਦੀ ਹੈ, ਖੂਨ ਨਿਕਲਦਾ, ਜੋ ਗੰਦਮੰਦ ਅੰਦਰੋਂ ਨਿਕਲਦਾ, ਉਹ ਸਾਰਾ ਗੰਦਮੰਦ, ਸਾਰਾ ਰੋਲਾ ਹਸਪਤਾਲਾਂ ਦਾ ਕਿੱਥੇ ਆਉਂਦਾ? ਸਤਲੁਜ 'ਚ ਆਉਂਦਾ।
ਅੱਖੀਂ ਦੇਖੇ ਦੀ ਤੇ ਸੁਣੇ ਦਾ ਫਰਕ ਹੁੰਦਾ। ਆ ਮੇਰੀ ਗੱਲ ਸੁਣਦੇ ਹੋ, ਸੁਣਦੇ ਅਸਰ ਨਾ ਹੋਵੇ। ਮੈਂ ਕਹਿੰਦਾ ਜਾ ਕੇ ਬਲੀਪੁਰ ਦੇਖਿਓ ਕਿਤੇ ਖੜ ਕੇ ਬੁੱਢੇ ਦਰਿਆ ਦੇ ਉੱਤੇ, ਤੁਸੀਂ 10 ਮਿੰਟ ਖੜ ਕੇ ਦੇਖੋਗੇ, ਤੁਹਾਡਾ ਸੰਘ ਮੱਚੂਗਾ, ਅੱਖਾਂ ਮੱਚਣਗੀਆਂ, ਚਮੜੀ ਤੇ ਖੁਰਕਰ ਹੋਣੀ ਸ਼ੁਰੂ ਹੋ ਜੂਗੀ। ਜੇ ਤੁਸੀਂ ਇੱਕ ਵਾਰੀ ਉਹ ਪਾਣੀ ਖੜ ਕੇ ਦੇਖ ਆਏ ਨਾ ਬਲੀਪੁਰ ਕੋਲੇ, ਜਿੱਥੋਂ ਤੁਸੀਂ ਪਾਣੀ ਪੈਂਦਾ ਸਤਲੁਜ ਚ, ਤੁਸੀਂ ਪੀਣਾ ਦੂਰ ਦੀ ਗੱਲ ਆ, ਉਹ ਪਾਣੀ ਤੁਸੀਂ ਨੇੜੇ ਵੀ ਲੰਘੋਗੇ। ਜਿਹੜਾ ਧਰਤੀ ਹੇਠਾਂ ਪਾਤਾ ਪਾਣੀ, ਜਿਹੜਾ ਕੈਮੀਕਲ ਯੂਰੇਨੀਅਮ ਪੱਤਨਾਂ 'ਚ ਰਲਾਤਾ, ਬੋਰ ਕਰਕੇ ਵੱਡੇ ਵੱਡੇ ਕੂਆਂ ਜਿੱਡੇ ਬੋਰ ਕਰਕੇ ਥੱਲੇ ਪਾਣੀ ਸਿੱਟਤਾ ਫੈਕਟਰੀਆਂ ਕਾਰਖਾਨਿਆਂ ਨੇ। ਦਰਿਆਵਾਂ ਦੇ ਪਾਣੀ, ਨਹਿਰਾਂ ਦੇ ਪਾਣੀ ਤਾਂ ਆਪਾਂ ਲੜ ਭਿੜ ਕੇ, ਆਪਾਂ ਧਰਨੇ ਮੋਰਚੇ ਲਾ ਕੇ, ਬੰਨ੍ਹ ਮਾਰ ਕੇ ਠੀਕ ਕਰ ਲਾਂਗੇ, ਸਾਫ਼ ਕਰ ਲਾਂਗੇ। ਜਿਹੜੇ ਪਾਣੀ ਜ਼ਹਿਰਾਂ ਪੱਤਨਾਂ 'ਚ ਪੈ ਗਈਆਂ, ਉਹ ਪੱਤਨ ਕਿਵੇਂ ਸਾਫ਼ ਹੋਣਗੇ? ਹਜ਼ਾਰਾਂ ਸਾਲ ਹੀ ਸਾਫ਼ ਹੋ। ਆ ਜੀਰਾ ਉਦੋਂ ਉੱਠਿਆ ਜਦੋਂ ਲੋਕਾਂ ਦੇ ਪਸ਼ੂ ਮਰਨ ਲੱਗ ਗਏ, ਜਵਾਕ ਮਰਨ ਲੱਗ ਗਏ, ਬੰਦੇ ਮਰਨ ਲੱਗ ਗਏ, ਹੋਰਾਂ ਦੇ ਸਿੱਧੇ ਜ਼ਹਿਰ ਨਿਕਲਣ ਲੱਗ ਗਏ, ਉਦੋਂ ਉੱਠਿਆ ਲੋਕ। ਤੁਸੀਂ ਕਹਿੰਦੇ ਕੋਈ ਗੱਲ ਨਹੀਂ, ਧਰਤੀ ਹੇਠਾਂ ਪਾਣੀ ਮਾੜਾ ਹੋ ਗਿਆ, ਦਰਿਆਵਾਂ ਦਾ ਪਾਣੀ ਮਾੜਾ ਹੋ ਗਿਆ, ਆਰਓ ਲਾ ਲਓ ਪਿੰਡਾਂ 'ਚ, ਫਿਲਟਰ ਲਾ ਲਓ ਪਿੰਡਾਂ 'ਚ। ਆਰਓ ਤੁਹਾਡੇ ਫਿਲਟਰ ਲੱਗਿਆ ਨੇ ਤੁਹਾਨੂੰ ਜਮੀ ਮਾਰਤਾ। 50-50 ਸਾਲ ਦੇ ਬੰਦਿਆਂ ਦੇ ਗੋਡੇ ਪਵਾਉਣੇ ਪੈ ਰਹੇ ਆ, ਬਦਲਣੇ ਪੈ ਰਹੇ ਆ। ਜਵਾਕਾਂ ਦੇ ਧੌਲੇ ਆਉਣ ਲੱਗ ਗਏ, ਦੰਦ ਗਲਣ ਲੱਗ ਗਏ। ਆਹ ਆਰਓ ਦੇ ਪਾਣੀ ਪੀ ਕੇ ਸਾਰੇ ਜੋੜ ਦੁਖਣ ਲੱਗ ਗਏ। ਇਹ ਆਰਓ ਦੇ ਪਾਣੀ ਦੀ ਮਿਹਰਬਾਨੀ ਹੈ। ਜਿੰਨਾ ਤੱਤ ਸਾਨੂੰ ਲੋੜੀਂਦਾ ਸਰੀਰ ਨੂੰ ਪਾਣੀ ਚੋਂ, ਉਹ ਸਾਰੇ ਹੀ ਆਰਓ ਕੱਢ ਦਿੰਦਾ, ਉਹ ਫਿਲਟਰ ਸਾਰੇ ਸਾਫ਼ ਕਰ ਦਿੰਦਾ, ਉਹ ਪਾਣੀ ਥੋਥਾ ਹੁੰਦਾ। ਦੇਖੋ, ਆਰਓ ਦੇ ਪਾਣੀ ਪੀਣ ਯੋਗ ਨਹੀਂ। ਧਰਤੀ ਹੇਠਾਂ ਜ਼ਹਿਰਾਂ ਪੈ ਗਈਆਂ, ਦਰਿਆਵਾਂ ਜ਼ਹਿਰਾਂ ਪੈ ਗਈਆਂ, ਤਾਂ ਪਾਣੀ ਪੀਓਗੇ ਕਿਹੜਾ? ਇਹਦਾ ਭਾਈ ਤਕੜੇ ਸਰਮਾਏਦਾਰ ਲੋਕ ਨੇ, 25-25, 30-30, 50-50 ਹਜ਼ਾਰ ਦੀਆਂ ਬੋਤਲਾਂ ਆਉਂਦੀਆਂ ਬਾਹਰੋਂ ਪਾਣੀ ਦੀਆਂ, ਨਿਊਜ਼ੀਲੈਂਡ ਆਸਟ੍ਰੇਲੀਆ ਤੋਂ। ਵੱਡੇ ਖਿਡਾਰੀ, ਵੱਡੇ ਕਲਾਕਾਰ ਮੰਗਾ ਕੇ ਪੀ ਲੈਣਗੇ। ਇੱਥੇ ਮਾਤੜਾਂ ਨੇ, ਗਰੀਬਾਂ ਨੇ, ਮਜ਼ਦੂਰਾਂ ਨੇ, ਸਾਡੇ ਆਮ ਲੋਕਾਂ ਨੇ ਤਾਂ ਆਹੀ ਪਾਣੀ ਪੀਣਾ। ਤੇ ਇਹ ਤੁਹਾਨੂੰ ਮਾਰ ਰਿਹਾ। ਇਹ ਏਮਜ਼ ਦੀ ਰਿਪੋਰਟ ਹੈ ਕਿ 10 ਸਾਲਾਂ ਬਾਅਦ Punjab ਦੇ ਵਿੱਚ ਬੱਚੇ ਪੈਦਾ ਹੋਣੋਂ ਹਟ ਜਾਣੇ ਆ। 10 ਸਾਲ ਕਦੋਂ ਆਏ? ਉਹ ਕਹਿੰਦੇ ਵੀ ਆਹ ਪਾਣੀ Punjab ਪੀ ਗਿਆ। 10 ਸਾਲ ਛੱਡ ਦਿਓ, ਹੁਣੀ ਦੇਖ ਲਓ, ਫਰੀਦਕੋਟ ਵਗ ਜਾਓ, ਕੋਟ ਵਗ ਜਾਓ, ਮੋਗਾ, ਬਰਨਾਲਾ, ਲੁਧਿਆਣਾ, ਬਠਿੰਡਾ, ਜਿੱਥੇ ਮਰਜ਼ੀ ਵਗ ਜਾਓ, ਤੁਹਾਨੂੰ ਦੋ ਤਰ੍ਹਾਂ ਦੇ ਬੋਰਡ ਲੱਗੇ ਮਿਲਣਗੇ ਸ਼ਹਿਰਾਂ 'ਚ। ਕਿਹੜੇ? ਇੱਕ ਤਾਂ IVF board, ਵੀ ਇੱਥੇ ਟੀਕੇ ਨਾਲ ਜਵਾਕ ਲਓ ਆ। ਇੱਕ ਬੋਰਡ ਮਿਲੂਗਾ ਮਰਦਾਨਾ ਤਾਕਤ ਵਧਾਉਣ ਲਈ ਮਿਲੂਗਾ। ਯਾਰ ਬੋਤਿਆਂ ਜਿੱਡੇ ਜਿੱਡੇ, ਊਠਾਂ ਜਿੱਡੇ ਜਿੱਡੇ ਪੈਦਾ ਕਰਨ ਵਾਲੀ ਧਰਤੀ ਬੰਦੇ, ਐਡੇ ਐਡੇ ਜੁੱਸੇ, ਐਡੇ ਐਡੇ ਕੱਦਾਂ ਕਾਠੀਆਂ ਦੇ ਬੰਦੇ ਪੈਦਾ ਹੋਏ ਧਰਤੀ ਤੇ, ਜਿਹੜੇ ਸ਼ੇਰਾਂ ਦੇ ਜਬਾੜੇ ਪਾੜ ਦਿੰਦੇ ਸੀ ਫੜ ਕੇ।
ਉਹ ਧਰਤੀ ਦੇ ਉੱਤੇ ਅੱਜ ਸਾਨੂੰ ਟੀਕੇ ਨਾਲ ਜਵਾਕ ਲੈਣਾ ਪੈ ਰਿਹਾ। ਉਹ ਧਰਤੀ ਦੇ ਉੱਤੇ ਸਾਨੂੰ ਅੱਜ ਆਪਣੀ ਮਰਦਾਨਾ ਤਾਕਤ ਵਧਾਉਣ ਲਈ ਗੋਲੀਆਂ, ਟੀਕੇ ਲਵਾਉਣੇ ਪੈ ਰਹੇ। ਇਹ ਸਾਰਾ ਪਾਣੀ ਦੀ ਮਿਹਰਬਾਨੀ। ਆਹੀ ਤੁਹਾਡਾ ਕੁਲਤਾਰ ਸੰਧਵਾਂ ਸਪੀਕਰ Punjab ਦਾ, ਗੁਰਦਿੱਤ ਸੇਖੋਂ, Bhagwant Mann ਲਗਾਤਾਰ ਸਾਡੇ ਨਾਲ 17, 18, 19, 20, 21 ਤੱਕ ਜਾਂਦੇ ਰਹੇ ਬੁੱਢੇ ਦਰਿਆ ਤੇ ਵੀ ਆਹ ਦੇਖੋ ਜੀ, ਲੋਕਾਂ ਨੂੰ ਜ਼ਹਿਰ ਪਾ ਕੇ ਮਾਰਿਆ ਜਾ ਰਿਹਾ ਹੈ। ਹੁਣ ਕਿੱਥੇ ਗਏ ਬਈ? ਹੁਣ ਇਹਨਾਂ ਦੇ ਐਮਐਲਏ ਗੋਗੀ ਲੁਧਿਆਣੇ ਤੋਂ, ਪੱਪੀ ਲੁਧਿਆਣੇ ਤੋਂ ਐਮਐਲਏ ਹੈ, ਬੱਗਾ ਐਮਐਲਏ ਲੁਧਿਆਣੇ ਤੋਂ, ਤਿੰਨੇ ਐਮਐਲਏ ਡਾਇੰਗ ਫੈਕਟਰੀਆਂ ਦੇ ਮਾਲਕਾਂ ਦੀ ਮੀਟਿੰਗ ਕਰਾ ਰਹੇ ਆ ਡੀਸੀ ਲੁਧਿਆਣੇ ਨਾਲ। ਉਹਨਾਂ ਨੂੰ ਬੇਕਸੂਰ ਦੱਸ ਰਹੇ ਆ। ਪਰ ਕਸੂਰਵਾਰ ਅਸੀਂ ਆ ਜਿਹੜੇ ਪਾਣੀ ਪੀ ਕੇ ਮਰ ਰਹੇ ਹਾਂ। ਮੈਂ ਕਿਹਾ ਸੀ ਵੀ ਆਓ ਤੁਸੀਂ ਚੱਲੋ ਮੇਰੇ ਨਾਲ, ਤੁਸੀਂ ਕਹਿੰਦੇ ਬੇਕਸੂਰ ਲੋਕ ਹੈ, ਇਹਨੂੰ ਨਾਲ ਲੈ ਕੇ ਚੱਲੋ। ਆਪਾਂ ਬੁੱਢੇ ਦਰਿਆ ਦੀ ਗੱਲ ਛੱਡੋ, ਆਪਾਂ ਚੱਲਦੇ ਹਾਂ ਸਤਲੁਜ ਦੇ ਵਿੱਚ। ਬੁੱਢਾ ਦਰਿਆ ਤੋਂ ਪੈਂਦਾ ਉਦੋਂ 25 ਮੀਲ ਗਾਹਾਂ ਨੂੰ ਹਰੀਕੇ ਪੱਤਣ ਵੱਲ ਨੂੰ। ਤੁਹਾਨੂੰ ਉੱਥੋਂ ਮੈਂ ਗਲਾਸ ਨਹੀਂ ਪਿਆਉਂਦਾ ਪਾਣੀ ਦਾ, ਇੱਕ ਘੁੱਟ ਨਹੀਂ ਪਿਆਉਂਦਾ, ਇੱਕ ਬੂੰਦ ਪਾਣੀ ਦੀ ਪਿਆਉਂਗਾ, ਤੁਪਕਾ ਪਾਣੀ ਦਾ ਪਿਆਉਂਗਾ। ਤੁਸੀਂ ਉਹ ਘੁੱਟ ਬੂੰਦ ਪਾਣੀ ਦੀ ਇੱਕ ਆਪਣੀ ਜੀਭ ਤੇ ਰੱਖ ਲਿਓ, ਮੈਂ ਮੰਨ ਲੂੰਗਾ ਵੀ ਤੁਸੀਂ ਬੇਕਸੂਰ ਹੈ, ਤੁਸੀਂ ਸਹੀ ਹੋ ਤੇ ਅਸੀਂ ਗਲਤ। ਮੇਰਾ ਕੀ ਲਾਲਚ ਆ ਬਾਈ? ਮੈਂ ਤੁਹਾਡੇ ਕੋਲ ਵੋਟਾਂ 'ਚ ਖੜੇ ਹੋਣਾ, ਫਰੀਦਕੋਟ ਤੋਂ ਮੈਂ ਚੋਣ ਲੜਨੀ ਹੈ ਐਮਪੀ ਦੀ, ਐਮਐਲਏ। ਮੈਂ ਤੁਹਾਡੇ ਕੋਲ 2 ਸਾਲ ਪਹਿਲਾਂ ਵੀ ਆਇਆ ਸੀ, ਜਦੋਂ ਨਹਿਰ 'ਚ ਲਿਫਾਫਾ ਪਾ ਰਹੇ ਸੀ, ਉਦੋਂ ਵੀ ਲੋਕਾਂ ਨੂੰ ਇੱਥੇ ਘੱਲ ਖੁਰਦ ਮੋਰਚਾ ਲਾਇਆ ਸੀਗਾ। ਮੈਂ ਕਿਹਾ ਮਾਰੇ ਜਾਓਗੇ, ਪਾਣੀ ਇੱਕ ਬੂੰਦ ਨਹੀਂ ਥੱਲੇ ਜਾਣਾ। ਉਦੋਂ ਆਪਾਂ ਮਚਾਕੀ ਮੱਲ ਸਿੰਘ ਵਾਲੇ ਤੋਂ ਲੈ ਕੇ ਹਰੀਕੇ ਪੱਤਣ ਤੱਕ ਇਹ ਲਿਫਾਫਾ ਪੈਣ ਤੋਂ ਰੋਕਿਆ ਸੀ। ਮੇਰਾ ਕੀ ਨਿੱਜ ਹੈ ਇੱਥੇ? ਮੇਰਾ ਕੀ ਲਾਲਚ ਹੈ? ਸਾਡੇ ਨਾਲ ਜਿੰਨੀ ਟੀਮ ਤੁਰੀ ਫਿਰਦੀ ਹੈ, ਦਲੇਰ ਸਿੰਘ ਟੋੜ ਵਰਗੇ, ਮਹਿੰਦਰਪਾਲ ਲੂੰਬੇ ਵਰਗੇ, ਜਸਕੀਰਤ ਸਿੰਘ ਪੇਸ਼ੇ ਤੋਂ ਇੰਜੀਨੀਅਰ ਬੰਦਾ, ਲੱਖ 1.5 ਲੱਖ ਰੁਪਏ ਤਨਖਾਹ ਵਾਲਾ ਬੰਦਾ ਹੈ ਲੁਧਿਆਣੇ ਤੋਂ। ਡਾਕਟਰ ਅਮਨ ਬੈਂਸ ਦੰਦਾਂ ਦਾ ਡਾਕਟਰ ਹੈ। ਬਾਬੂ ਸਿੰਘ ਮਾਨ ਮਰੋਲੇ ਦਾ ਮੁੰਡਾ ਅਮਨਤੋਜ ਸਿੰਘ ਮਾਨ ਫਿਲਮਾਂ ਦਾ ਡਾਇਰੈਕਟਰ ਹੈ, ਉਹਦੀ ਫਿਲਮ ਆ ਰਹੀ ਹੈ ਸੁੱਚਾ ਸੂਰਮਾ। ਉਹ ਆਪਣੀ ਫਿਲਮ ਦੀ ਪ੍ਰਮੋਸ਼ਨ ਛੱਡ ਕੇ ਆ ਸਾਡੇ ਪਿੰਡਾਂ 'ਚ ਬੋਲਦਾ ਫਿਰਦਾ। ਆ ਤੁਹਾਡਾ ਗੁਰਪ੍ਰੀਤ ਸਿੰਘ ਚੰਦਮਾਝਾ ਇਸ ਏਰੀਏ ਦਾ, ਤੁਹਾਡੇ ਇਲਾਕੇ ਦਾ ਨੌਜਵਾਨ ਹੈ, ਜਿਹੜਾ ਮੈਡੀਕਲ ਕਾਲਜ ਲਈ ਕਿੰਨਾ ਚਿਰ ਲੜਦਾ ਰਿਹਾ, ਅੱਜ ਕੱਲ੍ਹ ਅਮਰੀਕਾ ਬੈਠਾ ਹੈ, ਉਹਦਾ ਪਰਿਵਾਰ ਵੀ ਅਮਰੀਕਾ ਬੈਠਾ ਹੈ, ਉਹਦੇ ਜਵਾਕ ਵੀ ਅਮਰੀਕਾ ਬੈਠੇ ਹੈ। ਉਹ ਨਾ ਇੱਥੋਂ ਦਾ ਪਾਣੀ ਪੀਂਦਾ, ਨਾ ਇੱਥੇ ਰਹਿੰਦਾ, ਉੱਥੇ ਬੈਠੇ ਨੂੰ ਫਿਕਰ ਹੈ ਕਿ ਯਾਰ ਆਹ ਲੜਾਈ ਲੜੋ, ਲੋਕ ਮਰਨ। ਤੇ ਆਪਾਂ ਘਰਾਂ 'ਚ ਬੈਠੇ ਆ ਟੌਰ ਨਾਲ। ਮਰਜ਼ੀ ਆ ਤੁਹਾਡੀ, ਜੇ ਤੁਹਾਨੂੰ ਲੱਗਦਾ ਵੀ ਇਹ ਤਾਂ ਬੰਦੇ ਮਰਨਗੇ, ਠੀਕ ਆ, ਸਾਨੂੰ ਸਰਕਾਰ ਨੇ ਤਾਂ ਲਿਜਾਉਣਾ ਹੀ ਲਿਜਾਉਣਾ। ਆ 4 ਦਿਨ ਪਹਿਲਾਂ ਦੀ ਖਬਰ ਚੱਲਦੀ ਸੀ, ਸੁਣੀ ਹੋਣੀ ਆ ਸਾਰਿਆਂ ਨੇ ਵੀ ਮੁੱਲਾਂਪੁਰ ਦਾਖਾ ਦੇ ਵਿੱਚ Lakha Sidhana ਕਿਸੇ ਸੜਕ ਦੇ ਠੇਕੇਦਾਰ ਨੂੰ ਅੱਗ ਲਾ ਕੇ ਮਚਾਉਣ ਦੀ ਧਮਕੀ ਦੇ ਕੇ ਗਿਆ। ਇਹ ਖਬਰ ਚੱਲ ਰਹੀ ਹੈ।
ਪਰਚਾ ਦੇ ਦਾ ਦੋ ਬੰਦਿਆਂ ਤੇ ਬਾਈ ਨੇ 15 12 ਬੰਦੇ ਅਣਪਛਾਤੇ ਲਿਖਤੇ ਵੀ ਜਿੱਦੇ ਲੋੜ ਲੱਗੀ ਫਿੱਟ ਕਰ ਦਿਆਂਗੇ ਵਿੱਚ। ਆਹੀ ਸਰਕਾਰ ਨੇ 2 ਸਾਲ ਪਹਿਲਾਂ ਪਰਚਾ ਦਿੱਤਾ ਮੇਰੇ ਤੇ, ਉਹ ਹਰੀਕੇ ਪੱਤਣ ਤਰਨ ਤਾਰਨ ਕਾਹਦਾ ਕਿ ਲੱਖਾ ਚਿੱਟਾ ਵੇਚਦਾ, ਪਾਕਿਸਤਾਨ ਤੋਂ ਮੰਗਾ ਕੇ ਡੰਡੇ ਰਾਹੀਂ ISI ਨਾਲ ਤਾਰਾਂ ਜੋੜਦੀਆਂ। ਇਹਦਾ Punjab ਦੇ ਲੋਕਾਂ ਨੇ ਇਕੱਠ ਕੀਤਾ, ਪਰਚਾ ਰੱਦ ਕਰਨਾ ਪਿਆ ਸਰਕਾਰਾਂ ਨੂੰ। ਠੀਕ ਆ, ਲੜਨ ਵਾਲੇ ਬੰਦਿਆਂ ਨੂੰ, ਸੰਘਰਸ਼ ਕਰਨ ਵਾਲੇ ਬੰਦਿਆਂ ਨੂੰ ਸਰਕਾਰਾਂ ਨੇ ਉਲਝਾਉਣਾ ਹੈ, ਜੇਲ੍ਹਾਂ ਸਿੱਟਣਾ, ਫਸਾਉਣਾ ਹੈ। ਆਪਾਂ ਅੱਗੇ ਕੀ ਕੀਤਾ? NSA ਲਾਈ ਸਾਡੇ ਮੁੰਡਿਆਂ ਤੇ, ਡਿਬਰੂਗੜ੍ਹ ਜਾ ਕੇ ਸਿੱਟੇ ਸਾਡੇ ਮੁੰਡੇ, ਹੋਰ ਉਹਦਾ ਵਾਧਾ ਕਰਤਾ NSA ਚ। ਉਹ ਨੌਜਵਾਨ ਜਿਹੜਾ ਸਾਡੇ 2 ਲੱਖ ਵੋਟਾਂ ਨਾਲ ਜਿੱਤ ਗਿਆ ਅੱਜ, ਉਹਨੂੰ ਅੱਜ ਵੀ ਛੱਡਣ ਦਾ ਨਾਂ ਨਹੀਂ ਲਿਆ ਗਿਆ। ਗਲਤੀ ਕਿਹਦੀ ਹੈ? ਸਾਡੀ ਹੈ ਬਾਈ। ਅਸੀਂ ਚੁੱਪ ਕਰ ਜਾਂਦੇ ਵੀ ਛੱਡ ਪਰੇ, ਆਪਾਂ ਕੀ ਲੈਣਾ ਹੈ, ਆਪਾਂ ਨੂੰ ਕੀ ਹੈ। ਇਹ ਸਾਡੇ ਤੋਂ ਸੋਚ ਵੀ ਆਪਾਂ ਕੀ ਲੈਣਾ ਯਾਰ। ਸਮਾਂ ਮਾੜਾ ਆਉਣਾ ਬਾਈ। ਆ ਕਾਨੂੰਨ ਜਿਹੜੇ ਕਹਿੰਦੇ ਬਸਤੀਵਾਦੀ ਕਾਨੂੰਨ ਸੀ, ਅੰਗਰੇਜ਼ਾਂ ਦੇ ਕਾਲੇ ਕਾਨੂੰਨ ਸੀ, ਇਹ ਮਾੜੇ ਕਾਨੂੰਨ ਸੀ, ਅਸੀਂ ਬਦਲਤੇ, ਲੋਕਾਂ ਨੂੰ ਇਨਸਾਫ ਮਿਲੂਗਾ, ਲੋਕਾਂ ਨੂੰ ਰਾਹਤ ਮਿਲੂਗੀ। ਉਹ ਕਾਨੂੰਨਾਂ ਦੀ ਆੜ 'ਚ ਕਾਨੂੰਨ ਕਿਹੜੇ ਬਦਲਤੇ? ਜਿਹੜਾ DC ਜ਼ਿਲ੍ਹੇ ਦਾ ਪਹਿਲਾਂ ਲਾਉਂਦਾ ਸੀਗਾ ਦਫਾ 44, ਹੁਣ ਉਹ DSP ਨੂੰ ਅਧਿਕਾਰ ਦਿੱਤਾ, ਡਿਪਟੀ ਨੂੰ, ਵੀ ਤੂੰ ਲਾ ਸਕਦਾ ਜਿੱਥੇ ਮਰਜ਼ੀ। ਕੱਲ੍ਹ ਨੂੰ ਡਿਪਟੀ ਕਹਿ ਦੂਗਾ ਵੀ ਦਫਾ 44 ਲੱਗੀ ਹੈ, ਇਕੱਠ ਨਹੀਂ ਕਰ ਸਕਦੇ। ਯਾਰ ਰਿਮਾਂਡ 15 ਦਿਨਾਂ ਦਾ ਸੀ, ਉਹ 90 ਦਿਨ ਦਾ ਕਰਤਾ। ਜਦੋਂ ਮਰਜ਼ੀ ਲਿਆ ਕੇ ਜੇਲ੍ਹ ਚ 90 ਦਿਨਾਂ ਤੋਂ ਬਾਅਦ, 90 ਦਿਨਾਂ ਦੇ ਵਿੱਚ ਵਿੱਚ ਜਿਹੜੀ ਮਰਜ਼ੀ ਬੰਦੇ ਦੀ ਪੁੱਛਗਿੱਛ ਕਰਨ। ਅੱਜ ਚੌਟਾਲੇ ਪਿੰਡ ਘਟਨਾ ਹੋਈ ਹੈ ਹਰਿਆਣੇ 'ਚ, ਕਿਸਾਨਾਂ ਨੂੰ ਟਰਾਂਸਫਾਰਮਰ ਨਹੀਂ ਮਿਲੇ, 15-20 ਦਿਨ ਖੱਜਲ ਹੁੰਦੇ ਰਹੇ, ਅੱਕ ਕੇ ਉਹਨਾਂ ਨੇ ਗ੍ਰਿਡ ਘੇਰ ਲਿਆ, ਉਹਨੂੰ ਟਰਾਂਸਫਾਰਮਰ ਤਾਂ ਮਿਲ ਗਏ। 4 ਦਿਨਾਂ ਬਾਅਦ ਬੰਦਿਆਂ ਦੇ ਚੱਕ ਕੇ ਪਰਚਾ ਪਾਤਾ, ਧਾਰਾ ਕਿਹੜੀ ਲਾਤੀ, ਉਮਰ ਕੈਦ ਹੁੰਦੀ ਹੈ ਜਿਹਦੇ 'ਚ। ਹੁਣ ਜਿਹੜੀਆਂ ਸਾਡੀਆਂ ਕਿਸਾਨਾਂ ਦੀਆਂ ਜਥੇਬੰਦੀਆਂ ਨੇ, ਲੜਨ ਵਾਲੇ ਲੋਕ ਨੇ, ਮਜ਼ਦੂਰ ਨੇ, ਸਾਡੇ ਮੁਲਾਜ਼ਮ ਨੇ, ਜਿਹੜਾ ਵੱਧ ਲੜਦਾ ਉਹਨੂੰ ਕਿਵੇਂ ਘੇਰਨਾ? ਆਹ ਕਾਨੂੰਨਾਂ ਰਾਹੀਂ ਘੇਰਨਾ। ਆਉਣ ਵਾਲੇ ਸਮੇਂ ਦੇ ਵਿੱਚ ਲੜਨ ਵਾਲੇ ਬੰਦਿਆਂ ਦੇ ਉੱਤੇ, ਸੰਘਰਸ਼ ਵਾਲੇ ਬੰਦਿਆਂ ਦੇ, ਜਥੇਬੰਦੀਆਂ ਤੇ NSA, UAPA ਲੱਗਿਆ ਕਰੂਗਾ। ਆਪਾਂ ਨੂੰ ਕੀ ਆ? ਆਪਾਂ ਵੇਚੋ ਕਿੱਲਾ, 2 ਕਿੱਲੇ ਕੈਨੇਡਾ, ਅਮਰੀਕਾ, ਕੱਲੀਆਂ ਕੁੜੀਆਂ ਤੋਰਤੀਆਂ 18 18 20 ਸਾਲ ਦੀਆਂ, ਉੱਥੇ ਸ਼ੋਸ਼ਣ ਹੋਈ ਜਾਂਦਾ ਕੁੜੀਆਂ ਦਾ। ਮੁੰਡੇ ਡਿਪਰੈਸ਼ਨ ਦਾ ਸ਼ਿਕਾਰ ਹੋ ਗਏ, ਕੰਮ ਮਿਲਦਾ ਨਹੀਂ, ਨਸ਼ਿਆਂ ਦੇ ਰਾਹ ਪੈ ਗਏ। ਅੱਜ ਜਿਹੜਾ ਜ਼ਮੀਨਾਂ ਵੇਚ ਕੇ ਭੱਜ ਰਹੇ ਹੋਏ, ਮਿਲਣੀਆਂ ਨਹੀਂ। 125 ਕਿੱਲਾ ਇੱਥੇ ਕਲੋਨੀ ਕੱਟੀ ਆ ਬਠਿੰਡੇ ਘੋਗੜੇ ਕੋਲੇ, ਲੋਕਾਂ ਨੇ ਵਿੱਚ ਪਾਈਆਂ ਹੋਈਆਂ ਕੋਠੀਆਂ, ਜਿਹੜਾ 2-2 ਕਰੋੜ ਰੁਪਇਆ ਲਾਇਆ ਸੀ, ਵਿੱਚ ਹੀ ਵੇਚ ਕੇ ਛੱਡ ਕੇ ਤੁਰ ਗਏ।
ਮੈਂ ਗਿਆ ਉਸ ਰੌਲੇ 'ਚ ਉੱਥੇ, ਮੈਂ ਕਿਹਾ ਇੰਨੀ ਪੈਲੀ ਤੇਰੇ 2 ਕਰੋੜ ਨੂੰ ਕਿੱਲਾ, ਕਿਨੇ 4 ਕਰੋੜ ਨੂੰ ਕਿੱਲਾ ਐ ਵੇਚਤੀ। ਕਹਿੰਦੇ ਬਾਈ ਝੋਲੇ ਭਰੀ ਫਿਰਦੇ ਆ ਪੈਸਿਆਂ ਦੇ ਤੇ ਗਾਹਾਂ ਜ਼ਮੀਨਾਂ ਨਹੀਂ ਮਿਲਦੀਆਂ। ਮੈਂ ਕਿਹਾ ਮਿਲਣੀਆਂ ਨਹੀਂ, ਤੇ ਖੜੋ 4 ਸਾਲ। ਆ ਜਿੰਨੇ WTO ਦੇ ਸਮਝੌਤੇ ਆ, ਆ ਸਿਲਕ ਰੂਟ ਚੀਨ ਤੋਂ ਲੈ ਕੇ ਯੂਰਪ ਤੱਕ ਬਣ ਗਿਆ। ਤੁਹਾਡਾ ਵਾਹਗਾ ਬਾਰਡਰ, ਤੁਹਾਡਾ ਹੁਸੈਨੀ ਵਾਲਾ ਬਾਰਡਰ ਖੁੱਲ੍ਹਣਾ, ਇੱਥੋਂ ਦੀ ਵਪਾਰ ਹੋਣਾ, ਦੁਨੀਆ ਭਰ ਦੇ ਵਪਾਰੀ ਨੇ Punjab ਦੀ ਧਰਤੀ ਤੇ ਆ ਕੇ ਖੜਨਾ, ਕਿਉਂਕਿ ਆਪਾਂ ਹੱਬ ਤੇ ਬੈਠੇ ਆ, ਇਹਨੇ ਹੱਬ ਬਣ ਜਾਣਾ Punjab ਨੇ। ਤੁਹਾਡੇ ਗਿੱਠ ਥਾਂ ਨਹੀਂ ਮਿਲਣਾ ਧਰਤੀ ਦੇ ਉੱਤੇ, ਗਿੱਠ ਥਾਂ ਵੀ ਕਿਸੇ ਵੀ ਕੀਮਤ ਤੇ। ਇਧਰੋਂ ਜ਼ਮੀਨਾਂ ਵੇਚ ਬੈਠੋਗੇ, ਕੈਨੇਡਾ ਅਮਰੀਕਾ ਤੁਹਾਡਾ ਜਲੂਸ ਨਿਕਲ ਜਾਣਾ, ਫਿਰ ਜਾਓਗੇ ਕਿੱਥੇ? ਰੁਪਈਆ ਦਾ ਤੁਹਾਡੇ ਘਰੇ ਚਾਹੇ 2 ਅਰਬ ਰੁਪਇਆ ਹੋਵੇ, ਚਾਹੇ 10 ਅਰਬ ਰੁਪਇਆ ਹੋਵੇ, ਉਹਦੀ ਕੋਈ ਕੀਮਤ ਨਹੀਂ। ਕੱਲ ਨੂੰ ਕੋਈ ਐਸੀ ਨੀਤੀ ਕੋਈ ਲੈ ਆਉਣਗੇ ਵੀ ਇਹਦਾ ਨੋਟਬੰਦੀ ਵਾਂਗੂ ਤੁਹਾਡੇ ਘਰੇ ਪਿਆ ਪੈਸਾ ਸਵਾਹ ਬਣ ਜਾਣਾ। ਦੁਨੀਆ ਦੇ ਦੋ ਚੀਜ਼ਾਂ ਦੀ ਕੀਮਤ ਆ ਭਰਾਵੋ, ਇੱਕ ਮਿੱਟੀ ਤੇ ਦੂਜਾ ਪਾਣੀ। ਜਿਹੜੀ ਕੌਮ ਕੋਲੇ, ਜਿਹੜੇ ਖਿੱਤੇ ਕੋਲੇ, ਜਿਹੜੇ ਲੋਕਾਂ ਕੋਲੇ ਮਿੱਟੀ ਤੇ ਪਾਣੀ ਆਪਣੇ ਆ, ਉਹ ਦੁਨੀਆ ਤੇ ਰਾਜ ਕਰਨਗੇ। ਰਾਜ, ਮੇਰੀ ਗੱਲ ਚੇਤੇ ਰੱਖਿਓ। ਸਾਡੇ ਕੋਲੇ ਦੋਨੇ ਚੀਜ਼ਾਂ ਬਹੁਤ ਨੇ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ, ਉੱਤਮ ਖੇਤੀ ਮੱਧਮ ਵਪਾਰ। ਸਾਨੂੰ ਵਪਾਰ ਤੇ ਕਿਉਂ ਲਾਇਆ? ਹਲ ਦੀ ਮੂਲੀ ਕਿਉਂ ਫੜਾਈ? ਜ਼ਮੀਨ ਧਰਤੀ ਨਾਲ, ਖੇਤੀ ਨਾਲ ਕਿਉਂ ਜੋੜਿਆ? ਪਾਣੀ ਦੀਆਂ ਨਿਆਮਤਾਂ ਸਾਡੇ ਕੋਲੇ, ਪੰਜ ਦਰਿਆ, ਦੁਨੀਆ ਦੀ ਵਾਹਿਦ ਧਰਤੀ ਇੱਕੋ ਇੱਕ ਜਿੱਥੇ ਦੂਰ ਦੂਰ ਤੱਕ ਸਮੁੰਦਰ ਨਹੀਂ ਪਰ ਦਰਿਆ ਵਹਿੰਦੇ ਨੇ, ਤੇ ਉਹ ਦਰਿਆਵਾਂ 'ਚ ਅਸੀਂ ਜ਼ਹਿਰਾਂ ਪਵਾਈਆਂ ਨੇ। ਸੁਣੋਗੇ ਮੇਰੀਆਂ ਗੱਲਾਂ? ਆਹ ਗੁਰੂ ਘਰ ਦਾ ਗੇਟ ਦਰਵਾਜ਼ਾ ਟੱਪੋਗੇ ਤੇ ਗੱਲਾਂ ਇਧਰੋਂ ਸੁਣ ਕੇ ਇਧਰੋਂ ਕੱਢ ਦੋਗੇ, ਇੰਨਾ ਚਿਰ ਅਸਰ ਰਹਿੰਦਾ। ਸੋ ਬੇਨਤੀ ਆ, ਜ਼ਮੀਨਾਂ ਨਾ ਵੇਚ ਕੇ ਭੱਜੋ, ਇੱਥੇ ਰਹਿ ਕੇ ਲੜਾਈ ਲੜੋ। ਘਰਾਂ 'ਚ ਬੈਠਣ ਵਾਲੇ ਲੋਕ ਘਰਾਂ 'ਚ ਬੈਠੇ ਹੀ ਦੱਬ ਦਿੱਤੇ ਜਾਂਦੇ ਆ, ਮਾਰ ਦਿੱਤੀਆਂ ਜਾਂਦੀਆਂ ਕੌਮਾਂ, ਤਬਾਹ ਕਰ ਦਿੱਤੀਆਂ ਜਾਂਦੀਆਂ। ਜਿਹੜੀਆਂ ਕੌਮਾਂ ਲੜਦੀਆਂ, ਜਿਹੜੀਆਂ ਕੌਮਾਂ ਸੰਘਰਸ਼ ਕਰਦੀਆਂ ਆਪਣੇ ਆਪ ਨੂੰ ਬਚਾਉਣ ਲਈ, ਆਪਣੀ ਹੋਂਦ ਨੂੰ ਬਚਾਉਣ ਲਈ, ਆਪਣੀਆਂ ਨਸਲਾਂ ਨੂੰ ਬਚਾਉਣ ਲਈ, ਆਪਣੀ ਧਰਤੀ ਬੋਲੀ ਨੂੰ ਬਚਾਉਣ ਲਈ, ਉਹ ਕੌਮਾਂ ਹਮੇਸ਼ਾ ਜਿਉਂਦੀਆਂ ਨੇ। ਸਾਡਾ ਨਿੱਜ ਤਾਂ ਬਾਈ ਇੰਨੇ ਆ ਤੁਹਾਡੇ ਕੋਲੇ ਆਉਂਦੇ ਵੀ ਯਾਰ ਨਹੀਂ। ਲੱਖਾ ਸਿਆਂ Punjab ਮਰ ਗਿਆ, ਧਰਤੀ ਮਰ ਗਈ, ਬੋਲੀਆਂ ਮਰ ਗਈਆਂ, ਪਾਣੀ ਮਰ ਗਏ, ਹਵਾਵਾਂ ਮਰ ਗਈਆਂ, ਲੋਕ ਮਰ ਗਏ, ਤਾਂ ਅਸੀਂ ਕਿੱਥੋਂ ਜਿਉਂਦੇ ਰਹਾਂਗੇ? ਆਪਾਂ ਸਮਾਜਿਕ ਪ੍ਰਾਣੀ ਦੇ ਪਿੰਡਾਂ ਦੇ ਆਲੇ ਦੁਆਲੇ ਦੇ ਪਿੰਡ ਮਰ ਜਾਣਗੇ, ਤੁਸੀਂ ਕਿੱਥੋਂ ਜਿਉਂਦੇ ਰਹੋਗੇ? ਜੇ ਆਲਾ ਦੁਆਲਾ ਮਰ ਜੂ, ਆਂਢ ਗੁਆਂਢ ਮਰ ਜੂ, ਤੁਸੀਂ ਕਿੱਥੋਂ ਜਿਉਂਦੇ ਰਹੋਗੇ? ਸਾਡਾ ਨਿੱਜ, ਮੇਰਾ ਨਿੱਜ ਨਹੀਂ ਹੈ। ਅੱਜ ਤੁਹਾਡੇ ਕੋਲੇ, ਕੱਲ ਵੀ ਫਰੀਦਕੋਟ ਸੀ, ਅੱਜ ਫਰੀਦਕੋਟ ਆ, ਕੱਲ ਨੂੰ ਮੋਗੇ ਆ, ਪਰਸੋਂ ਮੁਕਤਸਰ ਆ, ਫਿਰ ਗਾਂਹ ਕਿਤੇ ਪਟਿਆਲੇ ਜਾਂ ਲੁਧਿਆਣੇ ਹੋਊਗਾ। ਉਦੋਂ ਪਹਿਲਾਂ ਫਤਿਹਗੜ੍ਹ ਸਾਹਿਬ ਗਿਆ ਮੈਂ ਦਰਖਤਾਂ ਨੂੰ ਬਚਾਉਣ, ਨਹੀਂ ਉੱਠ ਕੇ ਆਏ ਲੋਕ।
ਤੁਹਾਡੀ ਮਰਜ਼ੀ ਹੈ। ਵਾਰ-ਵਾਰ ਲਹਿਰਾਂ ਨਹੀਂ ਉੱਠਦੀਆਂ, ਵਾਰ-ਵਾਰ ਬੰਦੇ ਜਗਾਉਣ ਨਹੀਂ ਆਉਂਦੇ, ਦੱਸਣ ਨਹੀਂ ਆਉਂਦੇ। ਸਮਾਂ ਹੁੰਦਾ। ਅੱਜ ਜੇ ਤੁਸੀਂ ਉੱਠ ਕੇ ਇਹ ਜ਼ਹਿਰਾਂ ਨਾ ਬੰਦ ਕੀਤੀਆਂ ਤਾਂ ਯਾਦ ਰੱਖਿਓ, ਮੇਰੀ ਗੱਲ ਚੇਤੇ ਰੱਖਿਓ, ਇਹ ਕੰਮ ਰੁਕਣਾ ਹੀ ਨਹੀਂ। ਅਸੀਂ ਬੰਨ ਮਾਰਨ ਦਾ ਸੁਨੇਹਾ ਦਿੱਤਾ, ਆਖ ਕੇ ਦਿੱਤਾ। ਜੇ 24 ਤਰੀਕ ਨੂੰ ਤੁਸੀਂ ਹਜ਼ਾਰਾਂ ਦੀ ਗਿਣਤੀ 'ਚ ਉੱਥੇ ਪਹੁੰਚ ਗਏ ਤਾਂ ਬੰਨ ਮਾਰਨ ਦੀ ਨੌਬਤ ਨਹੀਂ ਆਉਣੀ। ਉਸ ਤੋਂ ਪਹਿਲਾਂ ਪਹਿਲਾਂ ਹੀ ਇਹ ਜ਼ਹਿਰਾਂ ਪੈਣੀਆਂ ਸਤਲੁਜ ਦੇ ਵਿੱਚ ਬੰਦ ਕਰ ਦੇਣਗੇ। ਤੁਹਾਡੀ ਤਾਕਤ ਨੇ, ਤੁਹਾਡੀ ਗਿਣਤੀ ਨੇ, ਤੁਹਾਡੀ ਦ੍ਰਿੜਤਾ ਨੇ ਤੈਅ ਕਰਨਾ ਹੈ ਕਿ ਤੁਸੀਂ ਇਹ ਲੜਾਈ ਜਿੱਤਣੀ ਹੈ, ਤੁਸੀਂ ਲੜਾਈ ਹਾਰਨੀ ਹੈ। ਆ ਜਾਓ ਮੇਰਾ 24 ਤਰੀਕ ਨੂੰ। ਆ ਝੰਡਾ ਦਿਖਾਉਣ ਲੱਗਿਆ ਤੁਹਾਨੂੰ ਮੈਂ, ਝੰਡਾ ਦੇਖ ਲਿਓ। ਇਹ ਝੰਡੇ ਤੁਹਾਨੂੰ ਦੇ ਕੇ ਜਾਣੇ ਆ। ਜਿਹੜਾ ਵੀ ਸਾਧਨ, ਕੋਈ ਗੱਡੀ ਲੈ ਕੇ ਆਓਗੇ, ਕੋਈ ਬੱਸ ਲੈ ਕੇ ਆਓਗੇ, ਕੋਈ ਟਰੱਕ ਲੈ ਕੇ ਆਓਗੇ, ਤਾਂ ਆਹ ਝੰਡਾ ਲਾ ਕੇ ਲੈ ਕੇ ਆਉਣਾ। ਇਹ ਝੰਡੇ ਦੇ ਵਿੱਚ ਪੰਜ ਤੁਹਾਨੂੰ ਲਾਈਨਾਂ ਨਜ਼ਰ ਆਉਣਗੀਆਂ। ਆਹ ਪੰਜੇ ਲਾਈਨਾਂ ਪੰਜੇ ਦਰਿਆਵਾਂ ਦੀਆਂ ਲਾਈਨਾਂ। ਜਿਹਲਮ ਤੇ ਚਨਾਬ ਦੀ ਲਾਈਨ ਹੈ। ਆ ਉੱਤੇ ਦੋਨੇ ਜਿਹਲਮ ਤੇ ਚਨਾਬ ਦਰਿਆ ਜਿਹੜੇ ਪਾਕਿਸਤਾਨ ਇਕੱਠੇ ਹੋ ਜਾਂਦੇ, ਥੱਲੇ ਮਿਲ ਜਾਂਦੇ ਆ। ਵਿਚਾਲੇ ਰਾਵੀ ਵਹਿੰਦਾ ਤੇ ਆਹ ਬਿਆਸ ਦਰਿਆ ਵਹਿੰਦਾ ਉਰਲੇ ਪਾਸੇ ਤੇ ਥੱਲੇ ਸਤਲੁਜ ਵਹਿੰਦਾ ਤੇ ਇੱਥੇ ਹਰੀਕੇ ਪੱਤਣ ਆ ਕੇ ਇਕੱਠੇ ਹੋ ਗਏ। ਇਹ ਅਸੀਂ ਪੰਜਾਂ ਦਰਿਆਵਾਂ ਨੂੰ ਇਸ ਝੰਡੇ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਪੰਜ ਪਾਣੀਆਂ ਦੀ ਧਰਤੀ ਸਾਡੇ ਕੋਲ ਲੈ ਦੇ ਕੇ ਪਾਣੀ ਹੈ, ਨਾ ਲੋਹਾ, ਨਾ ਕੋਲਾ, ਨਾ ਕੋਈ ਖਣਿਜ ਹੈ। ਉੱਠੋ, ਉੱਠਣ ਦਾ ਵੇਲਾ। ਪੂਰੀ ਦੁਨੀਆ ਤੁਹਾਡੇ ਵੱਲ ਦੇਖ ਰਹੀ ਹੈ, ਪੂਰਾ ਭਾਰਤ ਪੰਜਾਬੀਆਂ ਵੱਲ ਦੇਖਦਾ ਹੈ ਕਿ ਜੇ ਇਸ ਜ਼ੁਲਮ ਨੂੰ ਕੋਈ ਠੱਲ ਪਾਊਗਾ ਤਾਂ Punjabi ਲੋਕ ਪਾਉਣਗੇ। ਸੋ ਮੇਰਾ ਵੀਰ ਸਾਰਿਆਂ ਨੂੰ ਬੇਨਤੀ ਆ ਕਿ 24 ਤਰੀਕ ਨੂੰ ਵੱਡੀ ਗਿਣਤੀ 'ਚ ਆਪਾਂ ਵੇਰਕਾ ਪਲਾਂਟ ਲੁਧਿਆਣੇ ਤੋਂ ਸ਼ੁਰੂ ਕਰਨਾ ਆਪਣਾ ਮਾਰਚ ਤੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਬੁੱਤ ਤੱਕ ਆਪਾਂ ਪਹੁੰਚਣਾ ਹੈ। ਉਹ ਪਿੰਡ ਵਾਲਿਓ ਕੀ ਸਾਧਨ ਲੈ ਕੇ ਆਉਂਗੇ ਦੱਸੋ ਸਾਨੂੰ, ਆਪਣਾ ਨਾਮ ਨੰਬਰ ਵੀ ਲਿਖਾ ਦਿਓ।
Riyasat News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦੀ ਵੱਡੀ ਖਬਰ Lakha Sidhana ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ Lakha Sidhana ਵੱਲੋਂ ਪੂਰੇ Punjab ਵਿੱਚ ਕਾਲੇ ਪਾਣੀਆਂ ਦੇ ਮੋਰਚੇ ਲਗਾਏ ਜਾ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ Punjab ਦੇ ਪਾਣੀ ਬਹੁਤ ਜ਼ਿਆਦਾ ਗੰਦਲੇ ਹੋ ਗਏ ਨੇ। ਉਹਨਾਂ ਕਿਹਾ ਕਿ ਫੈਕਟਰੀਆਂ ਦਾ ਗੰਦਾ ਪਾਣੀ Punjab ਦੀਆਂ ਨਦੀਆਂ ਤੇ ਧਰਤੀ ਹੇਠ ਡਰਿਲ ਕੀਤਾ ਜਾ ਰਿਹਾ। ਉਹਨਾਂ ਕਿਹਾ ਜਿਸ ਕਾਰਨ ਲੋਕਾਂ ਨੂੰ ਵੱਡੀਆਂ ਵੱਡੀਆਂ ਬਿਮਾਰੀਆਂ ਲੱਗ ਰਹੀਆਂ ਨੇ। ਉਹਨਾਂ ਕਿਹਾ ਕਿ ਲੋਕਾਂ ਨੂੰ ਕੈਂਸਰ ਤੇ ਹੋਰ ਬਹੁਤ ਸਾਰੀਆਂ ਬਿਮਾਰੀਆਂ ਲੱਗ ਰਹੀਆਂ ਨੇ। ਇਹਨਾਂ ਪਾਣੀ ਦੇ ਗੰਧਲੇ ਹੋਣ ਕਾਰਨ, ਅਜਿਹੇ ਪਾਣੀ ਕਾਰਨ ਹੀਰੋਸ਼ੀਮਾ ਤੇ ਨਾਗਾਸਾਕੀ ਦੇ ਬੰਬ ਗਿਰਨ ਬਰਾਬਰ ਹੈ। ਉਹਨਾਂ ਕਿਹਾ ਕਿ ਉਹੀ ਜਿਹੀਆਂ ਬਿਮਾਰੀਆਂ ਲੋਕਾਂ ਨੂੰ ਲੱਗ ਰਹੀਆਂ ਨੇ ਜਿਵੇਂ ਕਿ ਜਾਪਾਨ ਵਿੱਚ ਲੱਗ ਰਹੀਆਂ ਨੇ। ਉਹਨਾਂ ਕਿਹਾ ਕਿ ਇਹਨਾਂ ਨੂੰ ਸਹੀ ਕਰਨ ਲਈ ਸਾਨੂੰ ਮੋਰਚੇ ਲਗਾਉਣੇ ਪੈਣਗੇ, ਜਿਸ ਦੇ ਚੱਲਦੇ ਉਹਨਾਂ ਵੱਲੋਂ 24 ਅਗਸਤ ਨੂੰ ਕਾਲੇ ਪਾਣੀ ਦੇ ਮੋਰਚੇ ਲਈ ਸੱਦਾ ਦਿੱਤਾ ਗਿਆ। ਇਸ ਤੋਂ ਪਹਿਲਾਂ ਵੀ ਉਹਨਾਂ ਵੱਲੋਂ ਲਗਾਤਾਰ ਮੋਰਚੇ ਲਗਾਏ ਜਾ ਰਹੇ ਨੇ। ਹੁਣ ਇੱਕ ਵਾਰ ਫਿਰ ਉਹਨਾਂ ਵੱਲੋਂ 24 ਅਗਸਤ ਨੂੰ ਕਾਲੇ ਪਾਣੀ ਦੇ ਮੋਰਚੇ ਲਈ ਲੋਕਾਂ ਨੂੰ ਸੱਦਾ ਦਿੱਤਾ ਗਿਆ। ਇਸ ਲਈ ਉਹਨਾਂ ਨੇ ਰੂਟ ਮੈਪ ਵੀ ਤਿਆਰ ਕੀਤਾ ਹੈ।
ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਹਾਲਾਤ Punjab ਦੇ ਚਿੰਤਾਜਨਕ ਨੇ, ਜਿੰਨੇ ਹਾਲਾਤ ਗੰਭੀਰ ਨੇ, ਓਨੇ ਸਾਡੇ ਲੋਕ ਗੰਭੀਰ ਨਹੀਂ, ਓਨੇ ਲੋਕ ਫਿਕਰਮੰਦ ਨਹੀਂ ਹੈ, ਨਾ Punjab ਨੂੰ ਲੈ ਕੇ, ਨਾ ਧਰਤੀ ਨੂੰ ਲੈ ਕੇ, ਨਾ ਪਾਣੀਆਂ ਨੂੰ ਲੈ ਕੇ, ਨਾ ਬੋਲੀ ਨੂੰ ਲੈ ਕੇ, ਨਾ ਹਵਾਵਾਂ ਨੂੰ ਲੈ ਕੇ, ਨਾ ਆਪਣੀਆਂ ਨਸਲਾਂ ਫਸਲਾਂ ਨੂੰ ਲੈ ਕੇ। ਇੱਥੋਂ ਤੱਕ ਅਸੀਂ ਇੰਨੇ ਖੁਦਗਰਜ਼ ਹੋ ਗਏ ਕਿ ਅਸੀਂ ਆਪਣੇ ਆਪ ਨਾਲ ਵੀ ਬੰਦੇ ਦਾ ਮੋਹ ਮੁਹੱਬਤ ਪਿਆਰ ਨਹੀਂ ਰਿਹਾ। ਇਹ ਲੜਾਈ ਹੈ ਜਿਹੜੀ, ਇਹ ਸਾਡੀ ਸਾਰਿਆਂ ਦੀ ਲੜਾਈ ਹੈ। ਅਸੀਂ ਕੱਲ੍ਹ ਤੋਂ ਤੁਹਾਡੇ ਜ਼ਿਲ੍ਹਾ ਫਰੀਦਕੋਟ ਦੇ ਜਿਹੜੇ 68 ਦੇ ਪਿੰਡ ਵੱਜਦੇ ਨੇ, 100 ਦੇ ਕਰੀਬ ਗਿਣਤੀ ਇਹਨਾਂ ਪਿੰਡਾਂ ਦੀ, ਇਹਨਾਂ ਪਿੰਡਾਂ 'ਚ ਆਏ ਹੋਏ 20 ਪਿੰਡਾਂ 'ਚ ਕੱਲ੍ਹ ਗਏ ਆ, 16-17 ਪਿੰਡਾਂ 'ਚ ਅੱਜ ਆ ਚੁੱਕੇ ਆ, ਹਲੇ ਜਾਣਾ ਪਿੰਡਾਂ 'ਚ। ਤਾਂ ਮੈਂ ਤੁਹਾਡੇ ਇਸ ਪਿੰਡਾਂ 'ਚ ਆ ਕੇ ਦੇਖਿਆ ਕਿ 35 ਫੁੱਟ ਤੋਂ ਲੈ ਕੇ 1800 ਫੁੱਟ ਤੱਕ ਤੁਹਾਡੇ ਬੋਰ ਹੋਏ ਆ ਤੇ 1800 ਫੁੱਟ ਤੱਕ ਪਾਣੀ ਮਾੜਾ ਹੁੰਦਾ। ਕੀ ਕਹਿਣਾ, ਕਦੇ ਕੋਈ ਮਾੜਾ ਮੋਟਾ ਚੰਗਾ ਪਾਣੀ ਹੋਵੇ, ਨਹੀਂ, ਤਕਰੀਬਨ ਤਕਰੀਬਨ ਸਾਰੇ ਇਲਾਕੇ ਦਾ ਪਾਣੀ ਮਾੜਾ। ਜੇ ਮਾੜੀ ਮੋਟੀ ਕੋਈ ਇੱਥੇ ਰੌਣਕ ਆਈ, ਕੋਈ ਬਹਾਲ ਹੋਇਆ ਤੁਹਾਡਾ ਇਲਾਕਾ, ਤਾਂ ਇਹ ਨਹਿਰਾਂ ਕਰਕੇ ਹੋਇਆ। ਤੇ ਹੁਣ ਨਹਿਰਾਂ ਦੇ ਉੱਤੇ ਲੱਗੇ ਨਲਕਿਆਂ ਦਾ ਪਾਣੀ ਪੀਣ ਤੋਂ ਵੀ ਡਾਕਟਰ ਰੋਕ ਰਹੇ ਆ ਵੀ ਇਹਦੇ ਵਿੱਚ ਯੂਰੇਨੀਅਮ ਆ, ਇਹ 'ਚ ਕੈਮੀਕਲ ਹੈ, ਇਹ ਤੁਹਾਨੂੰ ਕਾਲਾ ਪੀਲੀਆ ਕਰੂਗਾ, ਤੁਹਾਨੂੰ ਕੈਂਸਰ ਕਰੂਗਾ। ਫਰੀਦਕੋਟ ਜੌੜੀਆਂ ਨਹਿਰਾਂ ਦੇ ਪੁਲਾਂ ਦੇ ਵਿਚਾਲੇ ਖੜੇ ਨਲਕਿਆਂ ਦੇ ਪਾਣੀ ਦਾ ਟੈਸਟ ਹੋਇਆ, ਉਹ 'ਚ ਵੀ ਉਹ ਯੂਰੇਨੀਅਮ ਆਇਆ। ਹੁਣ ਯੂਰੇਨੀਅਮ ਕੀ ਹੁੰਦਾ? ਅੱਜ ਤੋਂ 80 ਸਾਲ ਪਹਿਲਾਂ 1945 ਦੇ ਵਿੱਚ ਜਾਪਾਨ ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਦੋ ਸ਼ਹਿਰਾਂ ਦੇ ਬੰਬ ਸੁੱਟੇ ਗਏ, ਪਰਮਾਣੂ ਬੰਬ। ਅੱਜ 80 ਸਾਲਾਂ ਬਾਅਦ ਵੀ ਉੱਥੇ ਜੀਵਨ ਸੰਭਵ ਨਹੀਂ ਹੋਇਆ। ਉਹ ਜ਼ਹਿਰਾਂ, ਉਹ ਕੈਮੀਕਲ, ਉਹ ਯੂਰੇਨੀਅਮ ਜਿਹੜੇ ਉਹਨਾਂ ਬੰਬਾਂ 'ਚ ਪਾਏ ਜਾਂਦੇ ਨੇ, ਉਹ ਤੁਹਾਡੇ ਪਾਣੀ 'ਚ ਆ ਗਏ। ਆ ਤੇਜਾ ਰੋਹਿਲਾ ਪਿੰਡ ਹੈ, ਧਰਾਂਗ ਵਾਲਾ ਪਿੰਡ ਹੈ, ਬਾਰਡਰ ਏਰੀਏ ਦੇ ਪਿੰਡ ਹੈ। ਬੱਚੇ ਪੈਦਾ ਹੁੰਦੇ ਆ ਉੱਥੇ ਅਪਾਹਜ, ਲੂਲੇ, ਲੰਗੜੇ, ਅੰਨ੍ਹੇ, ਕਾਣੇ, ਕਿਸੇ ਦੇ ਬਾਂਹ ਨਹੀਂ, ਕਿਸੇ ਦੇ ਲੱਤ ਨਹੀਂ, ਕਿਸੇ ਦੇ ਅੱਖ ਨਹੀਂ, ਕਿਸੇ ਦੇ ਕੰਨ ਨਹੀਂ।
ਜੰਮਦੇ ਜਵਾਕ ਨੂੰ ਸ਼ੂਗਰ ਹੈ, ਕੈਂਸਰ ਹੈ, ਟੀਬੀ ਹੈ, ਕਿਡਨੀਆਂ, ਗੁਰਦੇ, ਸਾਲ ਸਾਲ 2-2 ਸਾਲ ਦੇ ਜਵਾਕ ਡੀਐਮਸੀ ਭਰਿਆ ਪਿਆ, ਲੋਕਾਂ ਦੇ ਜਵਾਕਾਂ ਦੇ ਕਿਡਨੀਆਂ ਗੁਰਦੇ ਫੇਲ ਹੋ ਰਹੇ। ਆ ਪਿੱਛੇ ਮੈਂ ਇੱਕ ਵੀਡੀਓ ਪਾਈ ਸੀ, ਕਿਸੇ ਬੱਚੇ ਦੇ 18 ਕਰੋੜ ਦਾ ਟੀਕਾ ਲੱਗਣਾ ਸੀ। ਹੁਣ 18 ਕਰੋੜ ਕਿੱਥੋਂ ਇਕੱਠਾ ਹੋਊ? ਲੋਕਾਂ ਤੋਂ ਵੀ ਨਹੀਂ ਇਕੱਠਾ ਹੁੰਦਾ ਤੇ ਬਿਮਾਰੀ ਦਾ ਪਤਾ ਨਹੀਂ ਹੈ ਕਿਹੜੀ ਉਹਨੂੰ। ਗਾਂਹ ਠੀਕ ਹੋਊਗਾ ਉਹ ਬੱਚਾ, 8-9 ਮਹੀਨੇ ਦਾ ਬੱਚਾ ਜਾਂ ਨਹੀਂ ਹੋਊਗਾ, ਇਹ ਪਤਾ ਨਹੀਂ। ਮੈਂ ਸਮਝਦਾ ਕਿ ਸਾਡੇ ਨਾਲੋਂ ਜਾਨਵਰ, ਪੰਛੀ, ਪਸ਼ੂ ਜਿਹੜੇ ਬੇਜ਼ਬਾਨ ਹੁੰਦੇ ਆ ਯਾਰ, ਉਹ ਵੀ ਆਪਣੇ ਬੱਚਿਆਂ ਨੂੰ ਬਚਾਉਣ ਖਾਤਰ ਆਪਣੀ ਜੀ ਜਾਨ ਲਾ ਦਿੰਦੇ। ਘੁੱਗੀ ਆਂਡੇ ਦਿੰਦੀ ਆ ਤੇ ਕਾਂ ਆਂਡਿਆਂ ਨੂੰ ਪੀਣ ਆਉਂਦਾ। ਘੁੱਗੀ ਦਾ ਤੇ ਕਾਂ ਦਾ ਮਾਇਨਾ ਦੇਖੋ, ਘੁੱਗੀ ਦਾ ਮਾਇਨਾ ਕਾਂ ਦੇ ਮੁਕਾਬਲੇ ਬਹੁਤ ਥੋੜਾ ਹੁੰਦਾ, ਪਰ ਆਪਣੇ ਆਂਡੇ ਆਪਣੇ ਬੱਚਿਆਂ ਨੂੰ ਬਚਾਉਣ ਲਈ ਜੀ ਜਾਨ ਤੋਂ ਕਾਂ ਨਾਲ ਲੜਦੇ ਨੇ। ਟਟੀਰੀਆਂ ਆਂਡੇ ਦਿੰਦੀਆਂ ਨੇ, ਬੰਦਾ ਜਾਂਦਾ, ਕੁੱਤਾ ਜਾਂਦਾ, ਟਟੀਰੀਆਂ ਠੁੰਗ ਮਾਰਦੀਆਂ ਸਿਰ ਚ ਆ ਕੇ, ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਆਪਣੇ ਆਂਡੇ ਬੱਚਿਆਂ ਨੂੰ ਬਚਾਉਂਦੇ ਆ। ਯਾਰ ਉਹ ਜਾਨਵਰ, ਉਹ ਪੰਛੀ ਜਿਨ੍ਹਾਂ ਕੋਲ ਜ਼ਬਾਨ ਤਾਂ ਨਹੀਂ ਆ, ਪਰ ਆਪਣੇ ਬੱਚਿਆਂ ਨੂੰ ਬਚਾਉਣ ਲਈ ਆਪਣੀ ਜਾਨ ਜੋਖਮ 'ਚ ਪਾ ਦਿੰਦੇ ਨੇ। ਸਾਡੇ ਕੋਲੇ ਜ਼ਬਾਨ ਵੀ ਹੈ, ਸਾਡੇ ਕੋਲੇ ਗਿਆਨ ਵੀ ਹੈ, ਸਾਡੇ ਕੋਲੇ ਚੰਗੇ ਮਾੜੇ ਦੀ ਸਮਝ ਵੀ ਹੈ, ਅਕਲ ਵੀ ਹੈ। ਅਸੀਂ ਫਿਰ ਵੀ ਆਪਣੀਆਂ ਨਸਲਾਂ, ਆਪਣੇ ਜਵਾਕਾਂ ਨੂੰ, ਆਪਣੇ ਆਪ ਨੂੰ ਮੌਤ ਦੇ ਮੂੰਹ ਧੱਕ ਰਹੇ ਹਾਂ ਤੇ ਚੁੱਪ ਕਰਕੇ ਘਰਾਂ 'ਚ ਬੈਠੇ ਹਾਂ। ਸਵੇਰੇ ਚਾਹ ਕਰਦੇ ਹੋ, ਉੱਠ ਕੇ ਪਾਣੀ ਵਰਤਦੇ ਹੋ, ਦਾਲ ਧਰਦੇ ਹੋ, ਸਬਜ਼ੀ ਧਰਦੇ ਹੋ, ਪਾਣੀ ਵਰਤਦੇ ਹੋ, ਆਟਾ ਗੁੰਨਦੇ ਹੋ, ਪਾਣੀ ਵਰਤਦੇ ਹੋ, ਪੀਂਦੇ ਹੋ ਪਾਣੀ, ਪਸ਼ੂਆਂ ਨੂੰ ਪਿਆਉਂਦੇ ਹੋ ਪਾਣੀ, ਫਸਲਾਂ ਨੂੰ ਲਾਉਂਦੇ ਹੋ ਪਾਣੀ। ਮਹੀਨਾ ਰੋਟੀ ਨਾ ਖਾਇਓ ਮਰਦੇ ਨਹੀਂ, 2 ਦਿਨ ਪਾਣੀ ਨਾ ਪੀਓ ਤਾਂ ਮਰ ਜਾਓਗੇ। ਗੁਰਬਾਣੀ ਕੀ ਕਹਿੰਦੀ ਹੈ? ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਇ। ਪਹਿਲਾ ਪਾਣੀ ਸਭ ਤੋਂ, ਇਹਦੇ ਨਾਲ ਜੀਵਨ ਹੈ। ਆ ਸਾਰਾ ਹਰਿਆ ਭਰਿਆ ਇਹਦੇ ਨਾਲ ਹੈ। ਪਵਨ ਗੁਰੂ ਪਾਣੀ ਪਿਤਾ, ਉਹ ਪਾਣੀ ਪਿਆਓ, ਉਹ ਸਤਲੁਜ ਦਾ ਤੁਹਾਡਾ ਪਾਣੀ ਪਿਆਓ। ਉਹ ਦਰਿਆਵਾਂ ਦੇ ਸਾਡੇ ਪਾਣੀ, ਜਿਹੜੇ ਦਰਿਆ ਸਤਲੁਜ ਤੋਂ ਦਸ਼ਮੇਸ਼ ਪਿਤਾ ਨੇ ਖੰਡੇ ਬਾਟੇ ਦੀ ਪੌਲ ਛਕਾਈ ਤੇ ਉੱਥੋਂ ਮਰਜੀਵੜੇ ਪੈਦਾ ਕੀਤੇ, ਜੁਝਾਰੂ ਸੂਰਮੇ ਪੈਦਾ ਕੀਤੇ। ਉਹਨਾਂ ਸੂਰਮਿਆਂ ਨੇ ਉੱਠ ਕੇ ਦੁਨੀਆ ਭਰ ਦੇ ਜ਼ੁਲਮ ਦਾ ਨਾਸ ਕੀਤਾ, ਧੀਆਂ ਭੈਣਾਂ ਦੀ ਇੱਜ਼ਤ ਦੀ ਰਖਵਾਲੀ ਕੀਤੀ ਤੇ ਉਹ ਦਰਿਆ, ਉਹ ਸਤਲੁਜ, ਉਹ ਪਾਣੀ ਸਤਲੁਜ ਮਾਰ ਰਿਹਾ ਜ਼ਹਿਰਾਂ ਦੇ, ਉਹ ਜ਼ਿੰਮੇਵਾਰ ਕੌਣ? ਆ ਜਿਹੜੀਆਂ ਹਜ਼ਾਰਾਂ ਡਾਈਂਗਾਂ ਫੈਕਟਰੀਆਂ ਉੱਨ ਰੰਗਣ ਵਾਲੀਆਂ ਲੁਧਿਆਣੇ ਲੱਗੀਆਂ ਹੋਈਆਂ ਨੇ, ਪੂਰੀ ਦੁਨੀਆ 'ਚ ਬੈਨ ਹੈ। Europe, England, Canada, America, Africa, ਦੱਖਣੀ ਭਾਰਤ, ਤਾਮਿਲਨਾਡੂ ਤੋਂ ਉੱਥੋਂ ਦੀਆਂ ਹਾਈ ਕੋਰਟਾਂ ਨੇ ਬੈਨ ਕੀਤੀਆਂ, ਬੰਦ ਕੀਤੀਆਂ ਕਿ ਇਹ ਡਾਈਂਗਾਂ, ਇਹ ਉੱਨ ਰੰਗਣ ਵਾਲੀਆਂ ਫੈਕਟਰੀ ਕਾਰਖਾਨੇ ਲੋਕਾਂ ਨੂੰ ਮਾਰ ਰਹੇ ਆ, ਬੰਦ ਕਰ ਦਿਓ। 20, 50, 100 ਨਹੀਂ, ਸੈਂਕੜੇ ਦੀ ਹਜ਼ਾਰਾਂ ਫੈਕਟਰੀ ਲੱਗੀ ਹੋਈ ਲੁਧਿਆਣੇ ਜਿਹੜੀ।